ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ OzVue। ਆਸਟ੍ਰੇਲੀਆਈ ਰਾਜਧਾਨੀ ਵਿੱਚ A C T ਦੇ ਮੁੱਖ ਪੁਲਿਸ ਅਧਿਕਾਰੀ ਸਕਾਟ ਲੀ ਨੇ ਸਰਕਾਰ ਵੱਲੋਂ ਅਪਰਾਧਿਕ ਜ਼ਿੰਮੇਵਾਰੀ ਦੀ ਉਮਰ ਵਧਾਉਣ ਦੇ ਮੱਦੇਨਜ਼ਰ ਚਿੰਤਾਵਾਂ ਜ਼ਾਹਰ ਕੀਤੀਆਂ ਹਨ। ਉਸ ਸ਼੍ਰੇਣੀ ਵਿੱਚ ਆਉਣ ਵਾਲਿਆਂ ਲਈ ਰੋਜ਼ਾਨਾ ਚੌਵੀ ਘੰਟੇ ਇਹ ਸੇਵਾਵਾਂ ਉਪਲਬਧ ਨਹੀਂ ਹਨ। ਇੱਕ ਜੁਲਾਈ ਤੋਂ ਅਪਰਾਧਿਕ ਜ਼ਿੰਮੇਵਾਰੀ ਦੀ ਉਮਰ ਬਾਰਾਂ ਸਾਲ ਤੋਂ ਵਧਾ ਕੇ ਚੌਦਾਂ ਕਰ ਦਿੱਤੀ ਜਾਵੇਗੀ। ਇਸ ਦੇ ਨਾਲ ਬਾਰਾਂ ਤੋਂ ਚੌਦਾਂ ਸਾਲ ਵਾਲਿਆਂ ਤੇ ਸਿਰਫ ਗੰਭੀਰ ਅਪਰਾਧਾਂ ਜਿਵੇਂ ਕਤਲ, ਜ਼ਖਮੀ ਕਰਨ ਆਦਿ 'ਚ ਹੀ ਕਾਨੂੰਨੀ ਕਾਰਵਾਈ ਹੋ ਸਕੇਗੀ। ਇਸ ਬਾਰੇ ਪੁਲਿਸ ਮੰਤਰੀ ਮਰੀਸਾ ਪੈਟਰਸਨ ਨੇ ਵੀ ਕਿਹਾ, ਉਹਨਾਂ ਨੂੰ ਲੱਗਦਾ ਹੈ ਕਿ ਇਸ ਵੇਲੇ ਲੋੜੀਂਦੀਆਂ ਸੇਵਾਵਾਂ ਮੌਜੂਦ ਹਨ। ਲਿਬਰਲ ਅਤੇ ਗ੍ਰੀਨ ਪਾਰਟੀ ਦੇ ਨੇਤਾਵਾਂ ਨੇ ਵੀ ਕਾਨੂੰਨੀ ਬਦਲਾਅ ਕਾਰਨ ਛੋਟੇ ਬੱਚਿਆਂ ਨੂੰ ਸੰਗਠਿਤ ਅਪਰਾਧ ਦੁਆਰਾ ਨਿਸ਼ਾਨਾ ਬਣਾਏ ਜਾਣ ਦੀਆਂ ਦਲੀਲਾਂ ਰੱਖੀਆਂ ਗਈਆਂ। ਪਿੱਛੇ ਜਿਹੇ ਨਾਰਦਰਨ ਟੈਰੀਟਰੀ ਵਿੱਚ ਕਈ ਸਥਾਨਕ ਲੋਕਾਂ ਵੱਲੋਂ ਅਜਿਹੇ ਕਾਨੂੰਨ ਦਾ ਵਿਰੋਧ ਕਰਨ ਤੇ ਇਸੇ ਤਰ੍ਹਾਂ ਉਮਰ ਵਾਧੇ ਨੂੰ ਮੁੜ ਦਸ ਸਾਲਾਂ ਦੀ ਉਮਰ ਤੇ ਲਿਆਂਦਾ ਗਿਆ ਹੈ। A C T ਸਰਕਾਰ ਇਸ ਗੱਲ ਤੇ ਖੜੀ ਹੈ ਕਿ ਇਹ ਨੀਤੀ ਨਿਰਧਾਰਤ ਉਮਰ ਦੇ ਬੱਚਿਆਂ ਨੂੰ ਜ਼ੁਲਮ ਦੀ ਦੁਨੀਆ ਤੋਂ ਬਚਾਉਣ ਅਤੇ ਜ਼ਿੰਦਗੀ ਸੰਭਾਲਣ ਲਈ ਸਿਹਤਮੰਦ ਮਾਰਗ ਵਜੋਂ ਠੀਕ ਹੈ। ਇਸ ਖਬਰ ਬਾਰੇ ਵਧੇਰੇ ਜਾਣਕਾਰੀ ਵਾਲਾ ਲਿੰਕ ਸਾਡੇ ਕੈਪਸ਼ਨ ਵਿੱਚ ਮੌਜੂਦ ਹੈ। OzVue ਨਾਲ ਜੁੜਨ ਲਈ ਤੁਹਾਡਾ ਧੰਨਵਾਦ।